ਅੱਜ ਦੇਸ਼ ਭਰ ਵਿੱਚ ਕਲਕੱਤੇ ਵਿੱਚ ਇੱਕ ਲੇਡੀ ਡਾਕਟਰ ਦੇ ਰੇਪ ਕਰਨ ਤੋਂ ਬਾਅਦ ਉਸ ਦੇ ਕਤਲ ਕਰ ਦਿੱਤੇ ਜਾਣ ਤੇ ਜੋ ਡਾਕਟਰਾਂ ਵੱਲੋਂ ਉਸ ਨੂੰ ਇਨਸਾਫ ਦਿਵਾਉਣ ਲਈ ਇੱਕ ਦਿਨ ਦੀ ਦੇਸ਼ ਵਿਆਪੀ ਹੜਤਾਲ ਦਾ ਸੱਦਾ ਦਿੱਤਾ ਗਿਆ ਸੀ, ਉਸ ਦਾ ਅਸਰ ਫਗਵਾੜਾ ਦੇ ਬਾਕੀ ਹਸਪਤਾਲਾਂ ਦੇ ਵਾਂਗ ਫਗਵਾੜਾ ਦੇ ਸਿਵਲ ਹਸਪਤਾਲ 'ਚ ਵੀ ਦੇਖਣ ਨੂੰ ਮਿਲਿਆ, ਜਿੱਥੇ ਓਪੀਡੀ ਵਿੱਚ ਹਰ ਵਕਤ ਰਸ਼ ਪਿਆ ਹੁੰਦਾ ਹੈ, ਪਰ ਅੱਜ ਉੱਥੇ ਸਨਾਟਾ ਪਸਰਿਆ ਰਿਹਾ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਲਾਈਵ ਤਸਵੀਰਾਂ ਤੇ ਇਸ ਬਾਬਤ ਕੀ ਕਿਹਾ ਫਗਵਾੜਾ ਦੇ ਸਿਵਲ ਹਸਪਤਾਲ ਦੇ ਐਸਐਮਓ ਡਾਕਟਰ ਲੈਂਬਾ ਰਾਮ ਨੇ। P two Flying news ਤੋਂ ਪ੍ਰਿਤਪਾਲ ਸਿੰਘ ਢਿੰਗਰਾ ਦੀ ਰਿਪੋਰਟ।
ਨਾ ਵੀ ਹਸਪੀਟਲ ਸਾਰੇ ਡਾਕਟਰ ਹੈ ਨਹੀਂ।
ਹਾਂਜੀ ਹਾਂਜੀ ਅੱਜ ਜੀ ਦੇਸ਼ ਵਿਆਪੀ ਹੜਤਾਲ ਹੈ ਡਾਕਟਰਸ ਦੀ। ਇਸ ਕਰਕੇ ਓਪੀਡੀ ਸੇਵਾਵਾਂ ਪ੍ਰਭਾਵਿਤ ਹੋਈਆਂ ਹਨ ਅਤੇ ਕਿਉਂਕਿ ਪਿਛਲੇ ਸ਼ੁੱਕਰਵਾਰ ਕਲਕੱਤਾ ਦੇ ਵਿੱਚ ਆਰ ਜੀ ਕਰ ਮੈਡੀਕਲ ਕਾਲਜ ਦੇ ਵਿੱਚ ਇੱਕ ਇਕੱਤੀ ਸਾਲਾ ਡਾਕਟਰ ਸੀ, ਉਹ ਰਾਤ ਨੂੰ ਆਪਣੀ ਡਿਊਟੀ ਕਰ ਰਹੀ ਸੀ ਔਰ ਡਿਊਟੀ ਦੇ ਦੌਰਾਨ ਉਸ ਦੇ ਨਾਲ ਬਹੁਤ ਬੇਰਹਿਮੀ ਨਾਲ ਰੇਪ ਕੀਤਾ ਗਿਆ ਅਤੇ ਹੱਤਿਆ ਕਰ ਦਿੱਤੀ ਔਰ ਹਾਲੇ ਤੱਕ ਉਹਨਾਂ ਦੇ ਜੋ ਕਾਤਲ ਆ ਉਹ ਨਹੀਂ ਫੜੇ ਗਏ।
ਹੂੰ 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 ਹੂੰ
ਅਤੇ ਇਸ ਤਰ੍ਹਾਂ ਇਹ ਆ ਕਿ ਫਿਰ ਡਾਕਟਰਾਂ ਨੇ ਕੰਮ ਕਰਨਾ ਹੁੰਦਾ, ਲੇਡੀ ਡਾਕਟਰਾਂ ਨੇ ਦਿਨ ਰਾਤ ਕੰਮ ਕਰਨਾ ਹੁੰਦਾ ਔਰ ਮੈਡੀਕਲ ਦਾ ਫੀਲਡ ਇਸ ਤਰ੍ਹਾਂ ਕਿ ਰਾਤ ਨੂੰ ਵੀ ਡਿਊਟੀਆਂ ਕਰਨੀਆਂ ਪੈਂਦੀਆਂ ਹਨ ਅਤੇ ਇਸ ਤਰ੍ਹਾਂ ਜਾਨ 'ਤੇ ਹਮਲਾ ਹੋਣਾ ਇੱਕ ਬਹੁਤ ਹੀ ਗੰਭੀਰ ਵਿਸ਼ਾ ਹੈ।
ਹੂੰ
ਇਸ ਪ੍ਰੋਟੈਸਟ ਦੇ ਵਿੱਚ ਦੇਸ਼ ਵਿਆਪੀ ਹੜਤਾਲ ਹੋਈ ਹੈ ਅਤੇ ਪਰ ਇਹ ਹੈ ਕਿ ਐਮਰਜੈਂਸੀ ਸੇਵਾਵਾਂ ਚੱਲ ਰਹੀਆਂ ਹਨ, ਲੈਬੋਰਟਰੀਜ਼ ਵੀ ਖੁੱਲ੍ਹੀਆਂ ਹੋਈਆਂ ਹਨ, ਫਾਰਮੇਸੀ ਵੀ ਖੁੱਲ੍ਹੀ ਹੋਈ ਹੈ ਅਤੇ ਕੋਈ ਵੀ ਐਮਰਜੈਂਸੀ ਕੇਸ ਆ ਜਾਂ ਉਹ ਦੇਖਿਆ ਜਾ ਰਿਹਾ।
ਹੂੰ
ਸਿਰਫ ਓ ਪੀ ਡੀ ਸੇਵਾਵਾਂ ਬੰਦ ਕੀਤੀਆਂ ਹੋਈਆਂ।
ਕੀ ਸਰ, ਇੱਕ ਦਿਨ ਵਾਸਤੇ ਹੀ ਇਹ?
ਇੱਕ ਦਿਨ ਵਾਸਤੇ, ਅੱਜ ਦਾ ਦਿਨ ਵਾਸਤੇ ਸੀ।